ਤੇ ਦੀਦਾਰ ਸੰਧੂ ਜਿਹੜਾ ਸੀਗਾ, ਉਹ ਲੇਖਕ ਵੀ ਬੜਾ ਜ਼ਬਰਦਸਤ ਲੇਖਕ ਸੀਗਾ।
ਠੀਕ ਹੈ।
ਬਹੁਤ ਜ਼ਬਰਦਸਤ ਲੇਖਕ ਸੀਗਾ। ਇੱਕ ਗੀਤ ਸੀਗਾ ਇੱਕ ਢਾਡੀ ਹੋਇਆ, ਤੁਸੀਂ ਗੁਲਰੇਜ਼ ਅਖਤਰ ਜਾਂ ਇਹਨਾਂ ਦੇ ਨਾਮ ਤਾਂ ਸੁਣੇ ਹੀ ਹੋਣਗੇ।
ਹਾਂਜੀ।
ਗੁਲਰੇਜ਼ ਅਖਤਰ ਤੇ ਕੁਛ ਦਿਲਸ਼ਾਦ ਅਖਤਰ, ਇੱਕ ਬੀਬਾ ਮਨਪ੍ਰੀਤ ਅਖਤਰ, ਸ਼ਾਇਦ ਇਹਨਾਂ ਦੇ ਪਰਿਵਾਰ ਚੋਂ ਹੀ ਸੀ ਨੱਥੇ ਖਾਨ ਢਾਡੀ ਤੇ ਕੀੜੇ ਖਾਨ ਢਾਡੀ।
ਜੀ। ਜੀ। ਠੀਕ ਹੈ।
ਇਹਨਾਂ ਨੇ ਇੱਕ ਗੀਤ ਗਾਇਆ ਸੀਗਾ, ਕਹਿੰਦੇ ਕੁੱਤੇ ਖਾਨ ਸ਼ਮੀਰ ਦੇ ਕਲਰੀ ਆਣ ਵੜੇ, ਉਹਨਾਂ ਨੇ ਪਾਣੀ ਪੀਤਾ ਰੱਜ ਕੇ, ਕਰ ਲਏ ਕੰਨ ਖੜੇ। ਉਹ ਖਾਨ ਸ਼ਮੀਰ ਜਿਹੜਾ ਸੀ, ਉਹਦੇ ਕੋਲ ਕੁੱਤੇ ਸੀ, ਬੜੇ ਖੂਨਖਾਰ ਕੁੱਤੇ ਹੁੰਦੇ ਸੀ।
ਜੀ ਜੀ।
ਉਹ ਗੀਤ ਲਿਖਿਆ ਸੀਗਾ।
ਜੀ।
ਉਹ ਕੀੜੇ ਖਾਨ ਤੇ ਢਾਡੀ ਇਹ ਨੱਥੇ ਖਾਨ ਤਾਂ ਗਾ ਗਏ, ਮੇਰੇ ਕੋਲ ਸ਼ਾਇਦ ਗੀਤ ਪਿਆ ਵੀ ਆ ਉਹ।
ਹੂੰ।
ਠੀਕ ਹੈ, ਉਹ ਗੀਤ ਕਿਸੇ ਹੋਰ ਬੰਦੇ ਤੋਂ ਨਹੀਂ ਗਾਇਆ ਜਾ ਸਕਿਆ, ਉਹ ਗੀਤ ਦੀਦਾਰ ਸੰਧੂ ਨੇ ਗਾਇਆ ਸੀ। ਉਹ ਅੱਜ ਵੀ ਉਹਦਾ ਸਟੇਜ ਪ੍ਰੋਗਰਾਮ ਦੇ ਵਿੱਚ ਇੱਕ ਗੀਤ ਉਹਦਾ ਹੈਗਾ, ਉਹ ਗਾਉਂਦਾ, ਕਿਉਂਕਿ ਇਹ ਲਾਈਨ ਬੋਲਣੀ ਬੜੀ ਔਖੀ ਸੀਗੀ। ਉਹ ਦੀਦਾਰ ਸੰਧੂ ਇੱਕ ਗੱਲ ਕਰਦਾ ਹੁੰਦਾ ਸੀ, ਕਹਿੰਦਾ ਜਿੰਨਾ ਮਿਰਜ਼ਾ ਔਖਾ ਮਰਿਆ ਉਨਾ ਹੀ ਗਾਉਣਾ ਗਾਉਣਾ ਔਖਾ ਸੀਗਾ।